ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਤੇ welcome to my YouTube channel Arsh pigeon club. ਤੇ ਕਿਹੜਾ
ਉਹਦੇ ਨਾਲ ਤੇ ਕਿੱਥੇ ਗਿਆ? ਉਹਦੇ ਨਾਲ, ਇਹਨਾਂ ਨਾਲ ਤੇ ਕਿੱਥੇ ਗਿਆ?
ਹੈ? ਕਿਹਨਾਂ ਨਾਲ ਦਾ? ਚਿੱਟਾ, ਚਿੰਨੇ, ਲਾਲ
ਬੱਚੇ ਆਹ। ਆਹ। ਨਹੀਂ, ਤੇ ਚਾਰ ਛੇ ਨਹੀਂ, ਦੋ ਨਾ ਫੜ ਲਏ।
ਹੈਂ? ਆਹੋ, ਇਹ ਦੋ ਹਾਂ ਬੈਠੇ ਬਾਹਰ, ਇੱਕ ਹੋਰ ਹੋਣਾ ਇੱਥੇ ਅੰਦਰ ਹੋਣਾ,
ਦੋ ਨੇ, ਕਿੱਥੇ ਗਿਆ? ਚਾਰ ਪੰਜ ਤਿੰਨ। ਕਿ ਉੱਡ ਗਿਆ ਵੀ?
ਪਤਾ ਨਹੀਂ ਅੰਦਰ ਹੋਣਾ, ਮੈਂ ਤੇ ਹੁਣੇ ਵੇਖਣ ਡਿਆ।
ਉੱਡ ਗਿਆ ਮੇਰੇ ਹਿਸਾਬ ਨਾਲ ਜਿਹਦਾ ਅੱਖ ਵੀ ਖਰਾਬ ਹੋਈ ਸੀ।
ਲੈ ਆ ਉੱਡਣ ਤਿੰਨ ਕੁ ਚਾਰ ਡਏ ਆ ਡੇ ਵੇਲਾ ਪਾਣੀ ਆਉਂਦੇ ਕਿ ਨਹੀਂ ਵਿੱਚ ਹੁਣ।
ਇੱਕ ਅੰਦਰ।
ਹੂੰ
ਹਾਂ।
ਆਹਾਂ ਆ ਵੇ ਉੱਤੇ ਬੈਠਾ ਵਿੱਚ ਜਾਲ 'ਚ। ਇੱਕ ਚਿੱਟੀ ਜੀ ਕਿੱਥੇ ਗਈ?
ਹੈ?
ਚਿੱਟੀ ਜੀ ਵਾਲੀ ਤਿੰਨਾਂ 'ਚ ਆਈ,
ਮੈਂ ਤਾਂ ਉਹਦੇ ਲੱਖ ਕਰਕੇ
ਬਾਹਰ ਨਹੀਂ ਨਾ ਕੋਈ ਹੈਗੀ ਤਿੰਨਾਂ 'ਚੋਂ।
ਕਿੰਨੇ ਨਹੀਂ ਹੈਗੇ।
ਇੱਕ ਦੋ, ਦੋ ਹੀ ਆ ਦੇ, ਦੋ ਹੀ ਆ ਅੰਦਰ, ਦੋ ਹੀ ਆ।
ਹੈ?
ਲਾਖੀ ਜੀ ਵੀ ਹੈਗੀ ਆ। ਉਹ ਚਿੱਟੀਆਂ ਜਿਹੀਆਂ ਤਿੰਨ ਹੀ ਜਿਹੜੀਆਂ, ਉਹ ਕਿੱਥੇ ਗਈ ਆ ਇੱਕ?
ਇੱਕ ਨਿਕਲ ਨਿਕਲ ਗਈ ਨਹੀਂ।
ਚਲੋ ਜੀ,
ਉਹ
ਇੱਕ ਵੀ ਜੀ ਨਿਕਲ ਗਈ ਜੇ।
ਮੈਂ ਨਹੀਂ। ਹੈ?
ਕਿਸ ਤੇ ਬਹਿ ਗਈ?
ਹੂੰ।
ਹੂੰ ਹੂੰ
ਕੀ ਪਤਾ ਮੈਂ ਜੋ ਹੈ ਮੁਗਈ ਹੈ। ਜਿੱਦਾਂ ਉੱਥੇ ਬਹਿ ਜਾਂਦੇ ਆ, ਉੱਥੇ ਫਿਰ ਝੁੱਗਾ ਬਹਿ ਜਾਂਦੇ ਆ।
ਭਾਈ
ਇਹ ਜਿੱਥੇ ਜੀ ਉੱਥੇ ਬਹਿ ਜਾਂਦੇ ਆ ਤੇ।
ਚਲੋ ਲੈ ਕਬੂਤਰੀ ਉਡਾਤੀ। ਉਹ ਲੱਭਦੇ ਰਹੇ ਛਤਰੀ, ਉਹ ਲੱਭਦੇ ਰਹੇ ਛਤਰੀ।
ਹਾਂ।
ਜਿਹੜੇ ਦੋ ਆ ਗਏ ਉਹ ਵੀ ਉਡਾਤੇ ਆ। ਇੱਕ ਆ ਜੇ, ਇੱਕ ਆ। ਚਿੜੀ ਮਾਰੀ ਮੋਰੀ ਕੋਈ ਨੀ। ਕਰਾਕ ਦੇ ਜਾ, ਸੋਖਾ ਲਵਾਈ ਜਾ ਕੁੱਕੜ ਨੂੰ। ਕੀ ਕਰਨ ਡਿਆ?
ਹੈਂ,
ਉਧਰ ਕਿਹੜੇ ਬੈਠੇ?
ਕਿੱਥੇ ਗਈ ਦੂਜੀ? ਬਹਿ ਗਈ? ਇੱਕ ਬਹਿ ਗਿਆ।
ਹੂੰ।
ਆਹੋ ਨਹੀਂ ਹੂੰ ਏਦਾਂ ਸਹੀ ਨਹੀਂ ਸਗੋਂ, ਏਦਾਂ ਸਹੀ ਨਹੀਂ ਸਗੋਂ, ਐਵੇਂ ਤੂੰ ਹੀ ਛਤਰੀ ਲਾ ਲਾ।
ਹੂੰ। ਆਹੋ ਤੇ ਆਏ ਉੱਧਰੋਂ ਆਈ ਉਧਰ।
ਉੱਦਾਂ ਜਾਣੀ ਨਹੀਂ ਸੀ ਉਹ। ਮੈਂ ਤੈਨੂੰ ਉਦੋਂ ਕਹਿੰਦਾ ਬੰਨ ਕੇ ਛੱਡ ਲਾ, ਤੂੰ ਵੀ ਬੜਾ ਚਸਕਾ ਪਿਆ ਤੈਨੂੰ ਛਤਰੀ ਦਾ। ਆਹ ਛਤਰੀ ਵਾਲੇ ਲਾਗੇ ਥੱਲੇ ਹੀ ਹੌਲੀ ਹੌਲੀ ਇਹਨਾਂ ਨੂੰ ਇਹਨਾਂ ਆਪੇ ਡਹਿ ਪੈਣਾ ਉੱਡਣਾ ਹੁਣ। ਉਹ ਆਇਆ ਹੀ ਨਹੀਂ, ਉੱਧਰੋਂ ਨਿਕਲ ਗਏ, ਕਿੱਥੇ ਚਲ ਗਿਆ ਉਹ ਰੰਗ ਜਿਹੇ ਵਾਲਾ?
ਕਿਹੜਾ?
ਬਹਿ ਗਿਆ ਜਾਪਦਾ। ਵਾਹ,
ਦੋ ਚੱਲੇ ਨਾਲ ਬਹਿ ਗਿਆ। ਉੱਥੇ ਤੇ ਲੱਗਣਾ।
ਉੱਤੇ ਉੱਡਣ ਦੇ ਦੋ ਮੋਤੀਆਂ ਨਾਲ ਡਿਆ ਉੱਡਣ। ਆ ਹੀ ਆ ਗਿਆ। ਆ ਜਿਹੜਾ ਉਦਣ ਨਵਾਂ ਫੜਿਆ ਸੀਗਾ, ਥੱਪਾ ਮਾਰਦਾ ਫਿਰਦਾ।
ਵਿੰਗਾ ਥਾ ਜ਼ਿਆਦਾ ਨਾ ਥੋੜਾ ਆ।
ਉਹ ਚਲ ਗਿਆ ਫੇਰ ਪਿੱਛੇ ਹੀ। ਆਉਂਦਾ ਤੇ ਫਿਰ ਕਰਾਉਂਦੇ ਤੁਹਾਨੂੰ ਸ਼ੌਂਕ। ਆ ਬੱਚਾ ਫੜਿਆ ਵੀਰ ਜੀ ਕੱਲ, ਵੇਖ ਲਓ ਕਿਹਦਾ ਆ। ਇੱਕ ਉਹ ਪਹਿਲਾਂ ਬੱਚਾ ਫੜਿਆ ਸੀ, ਉਹ ਵਾਲਾ, ਇਹ ਆਪਣਾ ਕੀ ਆਹ ਵਾਲਾ। ਇਹ ਜਾਂਦੇ ਅੱਜ ਸ਼ਾਮੂ ਵੱਲ ਤਿੰਨੇ ਹੀ, ਇੱਕ ਇੱਕ ਦੋ ਹਾਂ ਤੇ ਤੀਜਾ ਉਹ ਬਾਹਰ ਕਰੈਸ਼ੂ ਜਿਹਾ। ਹਾਂ ਕਰੈਸ਼ੂ ਜਿਹਾ।
ਉਹ ਕਿਹੜਾ ਕਾਲੀ ਦਾ?
ਕਿਹੜਾ
ਉਹ ਚਲੇ ਗਿਆ। ਉਹ ਚਲੇ ਕੋਠੇ ਤੇ।
ਕਿਹੜਾ
ਉਹ ਚਲੇ ਕੋਠੇ ਤੇ। ਰੰਗ ਲੱਗਿਆ ਹੋਇਆ।
ਪਤਾ ਨਹੀਂ ਕੀ ਵਾ।
ਉਹ ਕੋਈ ਗਿਆ ਬਾਹਰ ਆ ਗਿਆ। ਉਹ ਆ ਜਿਹੜਾ ਇਹ ਤੇ ਕਬੂਤਰੀ ਹੈ।
ਕਿੱਥੇ ਆ? ਹਾਂ, ਕਬੂਤਰੀ ਆ ਇਹ।
ਇਹ ਕਬੂਤਰ ਉਹੀ ਹੈ ਫਿਰ।
ਆਓ ਪਿੱਛੇ।
ਆਹੋ।
ਆਹੋ, ਉਹ ਵਿੰਗਾ ਜਿਹਾ ਵਾ, ਵਿੰਗਾ ਜਿਹਾ ਹਰੇ ਜਿਹੇ ਰੰਗ ਲੱਗੇ ਜਿਹਨੂੰ।
ਉਹ ਰਹਿੰਦਾ ਉੱਥੇ ਕੀ ਹੈ? ਹਾਂ, ਆਂਦਾ ਹੁੰਦਾ।
ਉਹ ਇਦਾਂ ਹੀ ਕਰਦਾ ਆ ਸ਼ਦਾਈ ਆ। ਆ ਜੂ ਆਪੇ ਹੌਲੀ ਜੀ। ਓ ਕਿੱਥੇ ਜਾ ਕੇ ਡਿਆ ਉੱਡਣ।
ਤੁਹਾਨੂੰ ਕਰਾਉਣਾ ਮੈਂ ਬਗਤਾਂ ਦਾ ਸ਼ੌਂਕ ਹੁਣੇ, ਖਲੋਇਓ ਪੰਜ ਮਿੰਟ। ਵੀਡੀਓ ਸਟਾਪ ਕਰਕੇ ਫਿਰ ਤੁਹਾਨੂੰ ਵਿਖਾਉਂਦੇ ਆ ਬਗਤਾਂ ਦੇ ਬੱਚੇ।
ਆਹੋ।
ਵੀਰ ਬਦਾਮ ਛਿੱਲਣ ਡਿਆ ਦੋ ਦੋ ਬੈਠੇ ਲਾਗੇ।
ਭਰਾਵਾ, ਮੈਂ ਦੋ ਓਲੇ ਭੇਈ ਤੇ ਸਾਡੇ ਘਰ ਚੋਂ ਚੂਹੇ ਬੜੇ ਤੇ ਆ ਰਹਿ ਗਿਆ ਈ।
ਹੈਂ, ਕੀ ਦੋ ਵਾਲੇ ਵੀ ਹੋਏ ਤੇ ਹਾਰ ਆ ਗਿਆ ਔਲਾ ਆ ਮਾਮਾ।
ਆਹੋ, ਔਲਾ ਹੀ ਆ ਭਾਈ ਇਹਦੇ।
ਇਹ ਤੇ ਐਵੇਂ ਨਾਲ ਉਹਦੀ ਨਿੰਬੂ ਦੀ ਛਿੱਲੜ ਲੱਗਣ ਦੀ। ਇੱਕ ਵੀਰ ਆ ਖਲੋਤਾ ਆ। ਇਹ ਤੂੰ ਕਰਨ ਡਿਆ?
ਇਹ ਪੂਰੀ ਆਪਾਂ ਇਹ ਵੀਹ ਤਰੀਕ
ਤੂੰ ਕੰਮ ਤੇ ਨਹੀਂ ਜਾਣ ਡਿਆ?
ਜਾਵਾਂਗੇ ਦਸ ਵਜੇ।
ਨੂੰ,
ਹੈਂ
ਦਸ ਵਜੇ।
ਇਹ ਵੀਹ ਤਰੀਕ ਨੂੰ ਆਪਾਂ ਕੱਟੀ ਕਟਾ ਕੱਢਣਾ ਵਾ ਆਪਣਾ। ਚਲੋ ਭੱਜ ਵੀ ਜਾਵੇ, ਪਰ ਆਪਾਂ ਤਸੱਲੀ ਬਖਸ਼ ਕੰਮ ਕਰਾਵਾਂਗੇ
ਜਾ ਪਰ ਉਹ ਫੋਨ ਫੜ ਕੇ ਲਿਆਈ ਮੇਰਾ ਇੱਕ ਮਿੰਟ।
ਤੇ
ਕਿਉਂ
ਆਪਾਂ ਉਹਦਾ ਕਲਿੱਪ ਜੋੜ ਕੇ ਪਾਉਣੀ ਵੇਖੀ, ਫੜ ਕੇ ਲਿਆਈ।
ਤੇ ਪੂਰਾ ਆਪਾਂ ਆਪਣਾ ਰੌਣਕ ਮੇਲਾ ਕਰਾਂਗੇ, ਭਾਵੇਂ ਹਰੀਏ ਭਾਵੇਂ ਜਿੱਤੀਏ, ਉਹ ਕੋਈ ਚੱਕਰ ਨਹੀਂ। ਤੇ ਪਰ
ਵਕਤਾਂ ਤੁਹਾਨੂੰ ਵਿਖਾਉਨੇ, ਇਹਦੀਆਂ ਗੱਪਾਂ ਘੱਟ ਸੁਣੋ ਵੀਰ ਜੀ। ਇਹ ਵਾ
ਬਖਤਾਂ ਵੀ ਜੀ, ਇੱਕ ਮੈਂ ਸਵੇਰੇ ਸਵੇਰੇ ਪਾਣੀ 'ਚ ਛੱਡੀ ਸੀ ਤੇ ਜਾਨੀ ਡੁੱਬ ਗਈ, ਸਾਡੇ ਹੱਥ ਧੁੱਪੇ ਰੱਖੀ ਜੇ।
ਓ ਉਹ ਇੱਟ ਲੱਗੇ ਪਈ।
ਜਾ ਜਾ ਓਏ ਨਵਾਂ ਮੋਟਰਸਾਈਕਲ ਤੇਰੇ ਕਰਕੇ ਸਾਨੂੰ ਸੌਤੇ ਠਾ ਦਿੰਦੇ ਆ।
ਕਿੱਥੇ ਗਈ ਆ? ਕਿਉਂ?
ਆ ਨਿੱਕੇ ਨਿੱਕੇ ਨਿਆਣੇ ਸੁੱਤੇ ਨਾ ਤੁਸੀਂ ਆ ਸੁੱਤੇ ਜੇ ਲੈ।
ਆਹ ਹੋਰ ਕਿੱਧਰ ਲਈ ਡਰਦੇ ਮਾਰੇ।
ਨਿੱਕੇ ਨਿੱਕੇ ਨਿਆਣੇ ਦਾ ਸਾਨੂੰ ਭਲਾ ਕੀ ਆ।
ਮੈਂ ਕਹਿ ਕਰ ਮੈਨੂੰ ਕਹਿ ਮੈਨੂੰ ਨਾ ਕਹਿ ਕਰ ਵੀ ਗਰਮੀ ਆ ਇਹਨੂੰ ਕੀ ਹੋ ਗਿਆ ਈ?
ਨਿੱਕੇ ਨਿੱਕੇ ਸਾਰੀ ਦਿਹਾੜੀ ਵਿਹਲੇ ਰਹਿੰਦੇ, ਮੈਨੂੰ ਵੀ ਰਹਿਣ ਦਿਆ ਕਰੋ। ਹਾਂ।
ਆ ਮੱਛਰ ਲਿਆ ਈ ਹੁਣ।
ਨਹੀਂ ਮਾਰ।
ਆਹ ਬਗਤਾਂ ਜਾਣ ਡੀਆਂ ਵੇਖੋ।
ਹੈ।
ਇਹ ਹੁਣ
ਜਾਣੀ ਉਹ ਨਹੀਂ, ਉਹ ਕਾਲਾ ਜਿਹਾ।
ਆਹ ਚੈੱਕ ਕਰੋ, ਬਦਮਾਸ਼ੀ ਪੂਰੀ ਵਿਖਾਉਣ ਡਿਆ। ਵੇਖੋ ਰੰਗ ਵੇਖੋ ਗੁੰਡੇ ਦਾ ਤੇ ਇਹਦੇ ਪੈਰਾਂ ਦਾ ਰੰਗ ਵੇਖੋ।
ਰੰਗ ਕਰ।
ਓਏ ਇਹ ਮਾਮਾ ਮਿਹਨਤਾਂ ਨਾ ਬਣੇ ਇਦਾਂ ਦੇ।
ਨਾ ਕਰ ਵੀਰ, ਨਾ ਡਾਈਆ।
ਆਪਾਂ ਵੀ ਜੀ ਆ ਵੇਖੋ,
ਵਾਹ ਵਾਹ, ਬੜੀ ਆਉਂਦੀ ਓ, ਵਾਹ ਬੜੀ ਆਉਂਦੀ, ਗਵਾਚ ਜਾਣੇ ਅੱਗੇ ਬੜੇ ਗਵਾਚ ਗਈ।
ਆ ਵੇਖ ਲਓ।
ਪੰਜ ਆਪਾਂ ਬਦਾਮ ਪਾਏ ਆ।
ਕੀ ਕਹਿਣਾ ਚਾਹੇਗਾ ਇਹਦਾ ਇਹਦੇ ਲੱਛ? ਇੱਧਰ ਆਓ, ਤੁਹਾਨੂੰ ਵੀਡੀਓ ਵਿਖਾਉਣਾ। ਇਹ ਕਿੱਧਰ ਮਿਲਾਏ ਆ?
ਉਹ ਤੇ ਆ ਵੀ ਗਿਆ, ਠੀਕ ਆ।
ਆ ਵੀਰ ਜੀ ਜੋੜ ਲੱਗਾ ਵੀਰ ਦਾ। ਆਹ ਵੇਖੋ,
ਇੱਥੇ ਆਪਾਂ ਕਲਿੱਪ ਪਾਉਣੀ, ਰੁਕੋ ਜਰਾ, ਸਬਰ ਕਰੋ, ਹਰੀ ਦਾ ਪਰਾਂ ਤੁਰੰਦਾ ਨਾ ਉਦੋਂ ਜੋੜਦੇ ਆਪਾਂ।
ਆਹ ਵੀਰ ਜੀ ਜੋੜ ਲੱਗਾ ਆ ਹੈਰੀ ਵੀਰ ਦਾ ਤੇ ਵੀਰ ਦੀ ਮਿਹਨਤ ਵੇਖੋ। ਇਹੋ ਬੰਦਾ ਕਿਤੇ ਮਾਸਾ ਆਪ ਖਾ ਲੇ ਦੋ ਦਾਣੇ ਤੇ ਚੰਗਾ ਨਹੀਂ ਸਗੋਂ। ਇਹ
ਕੌਣ?
ਨਹੀਂ,
ਮੁਰਗੇ ਦਾ ਸ਼ੌਂਕ ਕਰੋ ਅੰਦਰ।
ਦੋ ਦੇਸੀ ਦੇਸੀ।
ਉਹ ਦੇਸੀ ਆ।
ਹੁਣ ਆਪਾਂ ਪਾਵਾਂਗੇ
ਇਹਨੂੰ ਕੀ ਹੋਇਆ?
ਇਹ ਪਾਣੀ 'ਚ ਜ਼ਿਆਦਾ ਡੁੱਬ ਗਿਆ।
ਵਿੱਚ
ਉਹ ਇਹਨੂੰ ਮਾੜੀ ਚੁੱਭੀ ਆ ਮਾਰਤੀ।
ਇਹ ਵੱਡਾ ਤਾਰੂ ਬਣਿਆ ਸੀ ਵਿੱਚ।
ਵਿੱਚ ਔਲਾ ਪਾ ਕੇ ਤੇ ਹੁਣ ਆਪਾਂ ਵਿੱਚ ਭੁੱਕੀ ਪਾਵਾਂਗੇ।
ਉਹ ਜਿਹੜਾ ਉਦੋਂ ਬਣਿਆ
ਹੋਣਾ ਕੀ ਆ ਵੀਰ ਆਇਆ ਤੈਨੂੰ ਵੀਰ ਮੈਂ ਖਰਾਕ ਕੁੱਟਣ ਦੇ ਸ਼ੌਂਕ ਕਰਾਈਏ। ਇੱਕ ਆਹ ਭਗਤ ਜੀ ਇਹਨਾਂ ਨੇ ਪਾਣੀ 'ਚ ਛੱਡੀ ਤੇ ਡੁੱਬ ਗਈ ਆ, ਕੀ ਹਾਲ ਬਣਿਆ।
ਅੱਜ ਪਹਿਲੇ ਦਿਨ ਹੀ ਛੱਡੀ ਤੇ ਡੁੱਬ ਗਈ ਜੇ।
ਹਾਂ, ਕੀ ਕਹਿਣਾ ਚਾਹੇਗਾ ਭਗਤ?
ਬਗਦਾ ਕਿੰਨੀਆਂ ਵਾ?
ਡੁੱਬ ਗਈ ਕਹਿ।
ਡੁੱਬ ਗਿਆ।
ਹੈਂ ਹਾਂ
ਬਗਤਾ ਮਾਮਾ ਵਧੀਆ ਲੱਗਦੀਆਂ ਆ।
ਤੇ ਹੁਣ ਆਪਾਂ ਵਿੱਚ ਆ ਵੇਖੋ ਭੁੱਕੀ ਪਾਵਾਂਗੇ।
ਜਾ ਹੋਇਆ ਤਿਆਰ
ਆ ਹਰੇ
ਭੁੱਕੀ ਆ, ਇਹ ਦੱਸਣਾ ਨਹੀਂ ਆ, ਇਹ ਭੁੱਕੀ
ਤਿਆਰ ਹੈ ਅਸੀਂ ਤੇ
ਇਹ
ਆ।
ਤੂੰ ਜਾ ਪਾਲਾ ਕੋਈ ਧਾ ਧੋਲਾ ਪੱਗ ਪੁੱਗ ਬੰਨ ਲਾ
ਚਮਚਾ ਕਿੱਥੇ ਆ?
ਚਮਚਾ
ਇਹ
ਪਰਨਾ ਪੁਰਨਾ
ਲਿਆਦਾ।
ਸੌਂਫ ਪੀ ਕੇ ਵੀ ਡਿਆ ਆ ਪੂਰੀ ਐਂਡ ਸੀਨ ਕਰਾਉਣ।
ਆ ਵੇ ਕਢਾਉਣ ਲੱਗਾ ਹੋਇਆ ਆ ਗਿਆ ਵਾ।
ਉਹ ਏਦਾਂ ਫੜ ਕੇ ਸੁੱਟਦੇ ਵਿੱਚ ਗਾ ਮੁੱਠ ਭਰ ਕੇ।
ਉਹ ਚਮਚਾ ਉਹ ਹੀ ਪਿਆ।
ਪੂਰਾ ਚਮਚੇ ਨਾਲ ਮਿੰਤੀ ਗਿਣਤੀ ਦਾ ਸਮਾਨ ਪੈਣ ਡਿਆ ਵੇਖੋ।
ਇਹ ਭੁੱਕੀ ਪਾਵਾਂਗੇ ਆਪਾਂ। ਆ ਇਹ ਭੁੱਕੀ ਪੈ ਗਈ ਇਹ ਕਿ ਮਾਮਾ।
ਮਰਿਆ ਵਿਚਾਰਾ ਸੋਕੇ ਨਾ ਹੀ।
ਓਏ ਉਹਨੂੰ ਬਾਹਰ ਆਈ ਗਵਾਈਆਂ ਸਾਡੇ ਸੁੱਕਣਾ ਹੀ ਆ।
ਉਹ ਬਾ ਬਾਹਰ ਨਾਲ ਸੁੱਕਣਾ, ਇਹਨੂੰ ਮੈਂ ਕਹਿਣਾ ਕਣਕ ਕੁਣਕ ਪਾ ਉਹਨੂੰ, ਭੇ ਭੂ
ਇਹ ਕੀ ਆਂਦਾ?
ਕਣਕ ਪਾ ਮਸਾ।
ਰੋਟੀਆਂ ਰਾਟੀਆਂ ਪਾ।
ਇਹਦਾ ਵੇਖ ਚੁੰਝ ਕਿੱਡੀ ਮੋਟੀ ਹੈਂ।
ਆਹੋ, ਮੂੰਹ ਨਿੱਕੀਆਂ ਆ ਰਹੀਆਂ ਕਹਿੰਦਾ।
ਇਹ ਵੱਡੀਆਂ ਜੋ ਕਿ ਨਿੱਕੀਆਂ ਜੋ ਆ? ਉਹ ਨਿੱਕੀਆਂ ਨਿੱਕੀਆਂ ਜਿਹੜੀਆਂ ਉਹ ਆ।
ਉਹ ਹੀ
ਚਮਚਾ ਵਿੱਚ ਰੱਖ ਲਿਆ, ਕੱਢਿਓ ਮਾੜਾ ਜਿਹਾ।
ਔਲਾ ਰੱਖਿਆ ਇਹ, ਔਲਾ ਪਾਇਆ ਇਹਦੇ ਚ।
ਸਾਰਾ ਕੁਛ ਪਾ ਲਿਆ ਵਿੱਚ ਹੀ।
ਔਲਾ ਊਲਾ ਵੀਰ ਨੇ ਪਾ ਲਿਆ ਆ।
ਤੇ ਆਪਣਾ ਸਰੀਰ ਵੇਖੋ ਦਾ ਡੰਡੇ ਵਰਗਾ ਜੇ।
ਤੇ ਵੀਰ ਵੇਖੋ,
ਇਹਦੀ ਮਾਸਾ ਜਾਨ ਹੋਣੀ।
ਇਹ ਇਹਨੂੰ ਹੀ ਘੁਮਾ ਦਈਏ ਆ।
ਇੱਕ ਚੁੰਡੀ ਵਿੱਚੋਂ ਇਹ ਖਾਊਗਾ, ਬਾਕੀ ਕੁੱਕੜ ਖਾਊਗਾ।
ਖਾਣਾ ਨਹੀਂ ਤੇ ਫਿਰ ਏਦਾਂ ਨਹੀਂ ਹੋਣਾ।
ਕੁੱਕੜ ਕੱਢ ਬਾਹਰ, ਕੁੱਕੜ ਵਿਖਾਈਏ।
ਉਹ ਉਹ ਜਿਹੜੇ ਪੈਸੇ ਹੁੰਦੇ ਉਹ ਸਾਰੀ ਇਹਨਾਂ ਦੀ ਖੁਰਾਕ ਲਾਉਂਦੇ, ਆਪ ਖਾਂਦੇ ਤੇ ਆਪ ਇਹੋ ਹਾਲੀ ਆਉਣਾ ਮੁੜ
ਕੱਢ ਗੋਰੇ ਗੋਰੇ ਓਏ।
ਵੀਰ ਇੱਥੇ ਪੂਰਾ ਕੁੱਕੜ ਦਾ ਸ਼ੌਂਕ ਹੋਣ ਡਿਆ ਆ।
ਕੇ। ਜਿਹੜੇ ਪੈਸੇ ਹੁੰਦੇ ਆ ਕਿ ਉਹ ਇਹੋ ਹੀ ਚੀਜ਼ ਲੈ ਆਉਂਦੇ, ਆਪ ਦੇ ਖਾਣ ਵੱਲ ਧਿਆਨ ਨਹੀਂ ਕਰਦੇ।
ਵੱਡੇ ਵੱਡੇ ਖਿਡਾਰੀ ਆਏ ਆ, ਦੂਰੋਂ ਦੂਰੋਂ
ਹਾਂ, ਵੱਡੇ ਵੱਡੇ ਖਿਡਾਰੀ ਤੇ ਆਏ
ਵੱਡੇ ਦੋ ਖਿਡਾਰੀ ਆਏ ਨੇ ਪੂਰੇ।
ਖਿਡਾਰੀ ਆਏ ਆ।
ਜੋੜ ਹੈਗਾ ਵੀਹ ਤਰੀਕ ਨੂੰ, ਬਸ ਵੇਖੋ ਹੁਣ
ਪੈਸੇ ਜਿਹੜੇ ਪਈਏ ਬੰਦੇ ਉਹ ਚੁੱਪ ਕਰਕੇ ਆਪਣੇ ਖਾਣ ਵੱਲ
ਵੇਖੋ
ਹਰੀ ਦਾ ਦਸ ਦਿਨ ਰਹਿ ਗਏ ਆ।
ਧਿਆਨ ਰੱਖਦੇ ਨੇ, ਬਾਕੀ ਆਹ ਚੀਜ਼ਾਂ ਵੱਲ ਕੋਈ ਹੈ ਹੀ ਨਹੀਂ।
ਜੋੜ ਪੂਰਾ ਲੱਗਾ ਆ ਇੱਥੇ।
ਉਹ ਆਇਆ ਯਾਰ, ਇਹ ਮੈਨੂੰ ਰਗੜਾ ਮਾਰ ਲੈਣ ਦੇ।
ਲਓ ਵੀਰ ਜੀ, ਆਹ ਕੁੱਕੜ ਜੇ ਇਹ ਲੱਗਾ ਜੇ ਬਾਜੀ।
ਕਰਨ ਵਾਸਤੇ ਥੋੜਾ ਜਿਹਾ ਅਜੇ ਇਹਨਾਂ ਨਾ ਜਿਹੜਾ ਬਸ ਪੈਣਾ ਨਹੀਂ।
ਨਹੀਂ ਸੇ ਮੂੰਹ ਤੇ ਸੱਟਾ ਸੁੱਟਾਂ ਨਿਕਲ ਗਈਆਂ?
ਤੇ ਤੈਨੂੰ ਵੀਰ ਲੱਗ ਤੈਨੂੰ ਵੀਰ ਵਿਖਾਊਗਾ ਹੁਣ
ਨਹੀਂ
ਨਿਕਲ ਗਿਆ,
ਇਹ
ਭਾਈ, ਸ਼ੌਂਕ ਕਰੋ, ਸੱਟਾ ਸੁੱਟਾਂ ਜੇ ਨਹੀਂ ਨਿਕਲੀਆਂ ਅਜੇ
ਅੱਛਾ,
ਸੱਟ
ਸੇਕੇ ਦੇਣ ਵਾਲੇ ਹੋਏ ਆ।
ਨਿਕਲ ਗਈਆਂ ਮਾਮਾ।
ਆ ਜੱਗੇ ਜੱਗੇ ਵਾਲੇ ਨੂੰ ਬਣਾ ਦੋ ਚੇਲਾ।
ਆਹ ਕੱਚੇ ਹੀ ਮੰਮਾ ਜ਼ਖਮ ਵੀ।
ਹੈਂ।
ਇਹ ਪੱਕਾ ਪੈ ਗਿਆ ਕਿ ਇਹ ਕੱਢਿਆ ਗਿਆ, ਇਹ ਗਾਲ ਉੱਥੋਂ
ਇਹ ਪੈ ਗਿਆ।
ਨਹੀਂ ਤੇ ਤੈਨੂੰ ਕੀ ਲੱਗਦਾ ਕੱਢੂਗਾ ਕਾਰਡ ਕਿ ਨਹੀਂ?
ਕੱਢਦਾ ਹੁਣ ਜਿੱਥੋਂ ਕੋਈ ਸੋਚਣ ਵਾਲੀ ਨਹੀਂ। ਕੱਢ ਜਾਣੀ ਵੇਖੋ ਹੁਣ, ਬਾਕੀ ਹਰੀ ਦੇ ਗਾੜੀ ਹੱਥਾਂ ਦਾ ਕਮਾਲ।
ਹਾਥੀ ਉਹ ਤੈਨੂੰ ਪਤਾ ਇਹਦੇ ਹੱਥਾਂ 'ਚ ਕਿੰਨਾ ਗੁਣ ਆ।
ਸੋ ਇਧਰੇ ਸੋ ਸੋਕਾ ਇੰਚ ਇੰਚ ਤਾਂ ਲੱਗਾ।
ਪਤਾ ਤਾਂ ਹੈਗਾ ਹੀ ਤੁਹਾਨੂੰ ਐਡੇ ਹੱਥਾਂ 'ਚ ਕਿੰਨਾ ਗੁਣ ਆ।
ਕੀ ਆ ਜਾਂਦੀ ਕੋਈ।
ਇਹ ਸੋਕਾ ਨਾ ਵੇਖੋ ਦਾ ਵਜਨ ਵੇਖੋ। ਇਹ ਵੀਰ ਪੱਕਾ ਉੱਥੇ ਕੀਤਾ ਵਾ ਸੋਕੇ 'ਚ, ਤੇਰੇ ਵਰਗਾ ਵੇਖ ਕੇ ਤੇ ਕਵੇ।
ਆਹ ਵੀ ਇਹਨੇ ਰੈਡੀ ਕਰ ਲਿਆ ਮਾਲਕੀ।
ਆ ਗਿਰੀਆਂ ਨਹੀਂ ਪਾਉਂਦੇ ਆ ਵਿੱਚ।
ਇਹ ਸ਼ਾਮ ਵਾਲੀ ਭਈਆਂ ਪਾ ਵਿੱਚ।
ਆਹ ਬਣ ਗਈ ਵੀਰ ਜੀ ਖੁਰਾਕ ਇਹਦੀ।
ਇਹ ਬਣ ਗਈ ਮਾੜੀ ਮੋਟੀ ਆਪਣੇ ਰੌਣਕ ਮੇਲੇ ਜੋਗੀ।
ਹੈਂ, ਤੇ ਆ ਵੀ ਖਾਂਦੇ ਹੁੰਦੇ ਜੇ ਕਿ ਨਹੀਂ?
ਐਡਾ ਆਪਾਂ ਗੋਲਾ ਇਹਦੇ ਅੰਦਰ ਧੱਕ ਦੇਣਾ ਨਹੀਂ।
ਹੈਂ, ਹੁਣ ਇਹਨੂੰ ਖੁਰਾਕ ਦਿੱਤੀ ਜਾ ਰਹੀ ਏ।
ਲਿਆ ਲਿਆ ਦਵਾਂ।
ਤੁਹਾਨੂੰ ਕਰਾਉਂਦੇ ਆ ਹੁਣੇ ਲਾਈਵ।
ਉਹ ਭਰਾਵਾ, ਇਹ ਤੇਰੇ ਕੋ ਨੀ ਕਾਬੂ ਹੋਣਾ, ਫੜ ਗੋਰਿਆ, ਇਹ ਨਿਆਣਿਆਂ ਕੋ ਥੋੜੀ ਕਾਬੂ ਹੁੰਦਾ ਵਾ।
ਆ ਗਿਆ ਕਾਬੂ ਆਉਂਦਾ, ਆ ਗਿਆ ਕਾਬੂ ਆਉਂਦਾ ਕਿਉਂ?
ਤੂੰ ਉਹਦੀ ਤ- ਲੱਤ ਲੁੱਤ ਪਰਾਂ ਕੱਢ ਕੇ ਤੇ ਕਵੇ ਆ ਆ ਲੜਾ ਲਈ ਸਾਈਡ ਤੇ ਹੋ ਕੇ ਤੇ ਇਹ ਵੱਖਰੀ ਮਰਾ ਦੀ ਉਹਦੇ ਵਿੱਚੋਂ ਜੇ।
ਇੱਕੀ ਸੌ ਲੱਗਾ ਦੇ ਦਾਂਗੇ।
ਹਾਂ, ਇਹ ਕਿਹਦਾ ਆ? ਕਿਹੜਾ ਦਾਤਾ ਹੁਣ ਚਲ ਗਿਆ?
ਏਦਾਂ ਨੀ ਨੇ ਗੋਰੇ ਇੱਕ ਜਣੇ ਕੋ ਫੜਾ ਨਾ ਇਹਨੂੰ।
ਮੈਂ ਕਹਿਣ ਤੇ ਡਿਆ ਆ ਨਾ ਛੇੜ ਤੂੰ ਵੀ ਪੂਰਾ।
ਕਿਹੜਾ ਡੁੱਬ ਗਿਆ?
ਪਾਣੀ ਜ਼ਿਆਦਾ ਪਾਤਾ ਤੁਸੀਂ ਵਿੱਚ ਇੱਟ
ਪਾਣੀ ਘੱਟ ਕਰੋ ਯਾਰ।
ਤੇ ਇਹਨੂੰ ਕਹਿਣ ਤੇ ਦਿਆਂ ਨਾ ਨਾ ਛੇੜਿਆ ਕਰ, ਤੂੰ
ਰੱਖਣੀ ਮੇਰੇ।
ਮੈਂ ਚੰਗੀ ਭਲੀ ਇੱਕ ਰੱਖੀ ਵਿੱਚ ਤਰਪਾਲ
ਵੀ ਕਿਹੜਾ ਘੱਟ ਕਰਦਾ ਆਪਣੇ
ਕਿਹੜਾ ਮਲਵਈ ਆ?
ਪਾ
ਕਰਤੱਬੀ ਗਾਉਂਦਾ। ਆਹੋ ਉਹ
ਕਿੱਥੇ ਆ?
ਲਾ ਫੜ ਦੇ, ਲਿਆ ਠਾਂ ਕਰ ਯਾਰ।
ਇੱਥੇ ਉਹ ਉੱਥੇ ਹੋਣਾ ਆ।
ਪਾਣੀ ਘੱਟ ਕਰੋ ਹੁਣ ਤੁਸੀਂ।
ਇਹ ਤਾਂ ਦੂਜਾ ਡੁੱਬ ਡੁੱਬ ਗਿਆ ਹੁਣ।
ਇਹਦਾ ਉਹ ਕਰ।
ਲੈ ਉਹ ਇੱਕ ਹੋਰ
ਲੈ ਇਹ ਤੇ ਮੇਰੇ ਪੂਲ ਚ ਗੁਰੂਆ ਨਹਾਉਂਦੇ ਰਹਿੰਦੇ ਆ।
ਲੈ, ਉਹ ਲੈ ਉਹ ਲੈ।
ਓਏ ਮਾਮਾ ਇਦਾਂ ਹੁੰਦਾ ਜਾਨਵਰ, ਇਹਨੇ ਇਹਨੇ ਮਰਿਆ ਸਮਝ ਕੇ ਸੁੱਟਤਾ ਹੀ, ਉਹ ਵੀ ਜੀਂਦਾ ਸੀ।
ਅੱਛੇ ਕੰਮ ਤੇ ਜਾਣਾ ਸੱਚ?
ਲਓ ਜੀ। ਆਹੋ
ਇੱਕ ਕੋਲ ਪਿਆ ਲੱਕੜ ਦਾ ਸਮਾਨ, ਕੰਮ ਹੀ ਕਰਦੇ ਇੱਕ।
ਕੰਮ ਸਮਾਨ ਘਰੇ ਇੱਕ ਇੱਕ ਵੀਰ ਜੀ ਆ ਪਈ ਜੇ ਵਕਤ, ਇੱਕ ਆ ਚੂਚਾ ਵੀ ਹੁਣ ਹੁਣੇ ਕੱਢ ਕੇ ਲਿਆਂਦਾ ਜੇ ਵੇਂਦਿਆਂ ਵੇਂਦਿਆਂ ਹੀ।
ਇਹ ਛੱਪੜ 'ਚ ਡਿੱਗ ਗਿਆ।
ਵੇਖੋ ਕੀ ਕਰ ਰਿਹਾ ਹੈਗਾ ਉਹ, ਵੇਖੋ ਪਲਟੀਆਂ ਖਾ ਰਿਹਾ ਹੈਗਾ।
ਇਹਦੇ ਸਾਰਾ ਕੰਮ ਆ ਜਿਹੜੇ ਦੇ।
ਆ ਜਿਹੜੇ ਦੇ ਕੰਮ ਜੇ ਸਾਰੇ ਇਹਦੇ। ਕੀ ਥੱਲੇ ਮਾਰਦਾ ਨੀ ਲਾ ਕੇ ਵੱਡਾ ਤੂੰ ਐਵੇਂ ਕਰਨ ਵਾਲਾ। ਕਿੱਥੇ ਗਿਆ ਬਾਪੂ?
ਨਿੱਕੀ ਬਣਾ ਲਿਆ ਕਰ।
ਜੱਗਾ ਕਿੱਥੇ ਜੱਗਾ
ਜੱਗਾ ਕਿੱਥੇ ਗਿਆ?
ਕੱਪੜੇ ਵੇਚਣ ਗਿਆ ਉਹ।
ਟਾਈਮ ਤੁਹਾਡਾ ਨੌ ਵੱਜ ਗਏ ਆ, ਬੈਠਾ ਹੋਇਆ ਕੱਪੜੇ ਵਿੱਚ।
ਉਹ ਖਲੋ ਜਾ।
ਬੁੱਢਾ ਵੇਚਣ ਗਿਆ ਕੱਪੜੇ। ਤੂੰ ਕਰੇਗਾ ਰੌਸ਼ਨ ਨਾ ਓਏ।
ਹੂੰ
ਆ ਵੀ ਮੁਰਗਾ ਕੋਈ ਬਾਜੀ ਤੇ ਨਹੀਂ ਸਾਡੇ ਨਾਲ ਲੜਾਉਂਦਾ, ਜੇ ਕੋਈ ਲੜਾਉਂਦਾ ਚਾਹਵਾਨ ਹੈਗਾ ਤੇ ਹਾਂਜੀ ਪਰ ਆ ਗਏ ਆ,
ਪਰ ਆ ਗਏ ਆ, ਪਰ ਆ ਲੈਂਦੇ ਫਿਰ।
ਆਉਂਦੇ ਹਰੀ ਗੋਰੇ।
ਆਉਂਦੇ ਪਰ। ਤੇ ਜੇ ਕੇ ਵੀਰ ਨੂੰ ਚਾਹਵਾਨ ਹੈਗਾ ਤੇ ਵੀਰ ਸਾਡੇ ਨਾਲ ਆ ਕੇ ਜ਼ਿਆਦਾ ਨਹੀਂ ਤੇ
ਹੁਣ ਨਾ ਸਾਲਿਆ ਐਵੇਂ ਲੜਾਈ ਜਾਈ ਆ। ਆ ਗਿਆ ਇੱਕ ਤੇ ਆਵੇ ਉੱਤੇ ਡਿਆ।
ਕਿਹੜਾ?
ਦੋ ਤਿੰਨ ਹਜ਼ਾਰ ਦਾ ਕੋਈ ਸ਼ੌਂਕ ਕਰ ਸਕਦਾ ਸਾਡੇ ਨਾਲ ਆ ਕੇ।
ਓਏ ਉਹ ਨਹੀਂ
ਆ ਮੁਰਗਾ ਬਾਜ਼ੀਆਂ
ਆ ਗਿਆ
ਆ ਯਾਰ ਆ ਜਿਹੜਾ ਈ
ਦੇਣ ਡਿਆ।
ਟੱਪਾ ਮਾਰਨ ਡਿਆ।
ਆ ਆ ਜਿਹੜਾ।
ਕਿਹੜਾ ਦੀ
ਆ ਬਹਿ ਜਾਣਾ ਵਾ ਮੰਮਾ, ਕੱਲ ਵੀ ਇੱਕ ਉੱਡ ਕੇ ਬਹਿ ਗਿਆ ਆਪੇ ਘਰੇ ਹੀ।
ਚਲੋ
ਹਾਂ ਆਹੋ,
ਮਲਵਈ ਹੈ ਨਾ।
ਆ
ਮੈਂ ਇਹਨੂੰ ਉਦੋਂ ਕਹਿਣਾ ਕੋਠੇ ਤੇ ਲਾ ਲਾ ਵੇ, ਹੁਣ ਕੋਠੇ ਤੇ ਰੱਖੇ ਲਾਏ ਥੱਲੇ ਤੇ ਚੱਲ ਫਾਇਦਾ ਹੀ ਆ।
ਇੱਕ ਡੇਰਾ ਕੱਢਣਾ ਹੁਣ।
ਲੈ
ਨਹੀਂ ਮੋੜਾ।
ਮੋੜ ਉਹਦੇ।
ਬੜੇ ਵੈਲੀ ਬਾਣੇ ਕੰਡਾ ਕੱਢਾਂਗੇ ਜ਼ਰੂਰ ਨੀ
ਆ ਹੀ ਦੋਵੇਂ ਜਾਣੇ।
ਕੱਲ ਵੀ ਦੋ ਤਿੰਨ ਬਹਿਣ ਪਏ ਸੀ, ਦੋ ਤਿੰਨ ਵਾਰੀ ਇੱਕ ਉੱਤੇ ਬਹਿਣ ਪਏ ਸੀ, ਪਰ ਆ ਗਿਆ ਆਪੇ ਹੀ।
ਤੇਰੀ ਜਿੱਥੇ ਗੇਮ ਪੈਣੀ।
ਬਹਿੰਦਾ ਨੀ।
ਤੂੰ ਜੇ ਕਿਤੇ ਪੁੱਤ ਮਾਰਤੀ ਨਾ,
ਗੁਰੂਆ ਇੱਕ ਦਿਨ ਪਾਣੀ ਕਿੱਥੋਂ ਸ਼ੰਕੂ ਫੜ ਗਿਆ, ਠਾ ਲਾ ਕੇ ਜਵਾਰੀ ਲਿਆ ਕੇ ਇਹਨੇ
ਕਿਉਂ
ਮੇਰੇ ਕੋਲ ਪੁਲਿਸ ਵਾਲਾ ਵੀ ਡੰਡਾ ਹੈਗਾ ਈ।
ਇਹਨੇ ਚੱਟੀ
ਔਲਾ ਬੜੀ ਤੇਜ਼ ਮਾਰੀ ਇਹਨੇ ਲਿਆ ਕੇ ਮੇਰੇ ਲੱਕ ਚ, ਇਹਨੂੰ ਸਾਈਡ ਤੇ ਰੱਖ, ਇਹਨੇ ਸਾਲੇ ਉੱਠਣ ਵੀ ਨਹੀਂ ਦੇਣਾ। ਇਹਨੂੰ ਨਾ ਹੁਣ ਬਾਇਰਾ ਭੇਂ ਕੇ ਪਾ ਦੀ ਤੇ ਇੱਕ ਔਲਾ ਭੇਂਦੀ ਹੋਰ।
ਚੱਲਿਆ ਡਿਊਟੀ?
ਡਿਊਟੀ ਜਾਣਾ ਪੈਣਾ ਭਰਾਵਾ।
ਆਇਆ ਬਾਈ ਆ ਤੇ ਡਿਆਂ ਇਕੱਠੇ ਕਰਨ ਕਿ ਗੱਲ ਕਾਹਦੀ ਆ?
ਇਕੱਠੇ ਹੋਏ ਆ।
ਸਾਲਿਆ ਹੁਣ ਖਲੋ ਜਾ।
ਇੱਧਰ ਮੇਰਾ ਪੂਲ ਚੈੱਕ ਕਰਾ ਹੁਣ, ਜਿਹ ਚ ਬਗਤਾਂ ਡੁੱਬਦੀਆਂ।
ਜਿਹੜੇ ਤੁਹਾਨੂੰ ਵੀਰ ਜੀ ਦੋ ਐਮਰਜੈਂਸੀ ਕੇਸ ਆਏ ਉਹ ਤੁਹਾਨੂੰ ਵਿਖਾਏ ਵਿਖਾਉਣੇ ਕਿੱਚ ਆਏ, ਕਿਰ ਚੋਂ ਆਏ, ਹਿਰ ਚੋਂ ਆਏ ਜੇ।
ਇਹਦੇ ਵਿੱਚ ਆਪਾਂ ਇੱਟ ਨਹੀਂ ਰੱਖੀ, ਇੱਟ ਚਾਹੀਦੀ ਆਪਾਂ ਨੂੰ ਜਾਂਦੀ ਨਿਕਲੇ।
ਇਹਦੇ ਵਿੱਚ ਪੂਲ ਦੇ ਵਿੱਚ ਰੱਖੇ, ਇਹਦੇ ਪੂਲ ਚੋਂ ਡੁੱਬ ਗਏ।
ਓਏ ਉਹ ਮੁਰਗੀ ਹਰੀ ਗੋਰੇ ਹਰੀ ਗੋਰੇ ਵਾਲੇ ਮੁਰਗੇ ਨਾਲ ਛੱਡੋ ਹਾਂ ਸਾਲਿਆ ਮੁਰਗੀਆਂ ਬੱਚੇ ਤੇ ਕਢਾਓ ਉਹਨਾਂ ਦੇ।
ਚਿੱਟੀ ਨਹੀਂ ਆਂਡੇ ਦੇਣ ਡਈ ਇਹ ਚਿੱਟੇ ਨਾਲ ਉਹਨਾਂ ਤੱਕ ਜਿੰਨਾ ਤੱਕ ਪਹਿਲ ਚੁੱਕੀ ਨਾ।
ਆਹੋ। ਨਹੀਂ, ਉਹ ਚਿੱਟੇ ਨਾਲ ਨਹੀਂ ਗੱਲ ਬਣਨੀ ਉਹਨਾਂ ਦਾ ਉਹ ਮਾਮਾ ਮੁਰਗਾ।
ਆਹ ਜੇ ਇੱਕ ਕੁਕੜੀ, ਇੱਕ ਆਹ ਕੁਕੜੀ।
ਚੱਲ ਚਲੀ।
ਵੀਰ ਡਿਆ ਪੂਰੀ ਜੱਦੋ ਜਹਿਦ ਕਰਨ।
ਜਿਹੜੀ ਅੰਦਰ ਸਟੋਰ ਚ ਧਾਰਾਂ ਨਹੀਂ ਨਿੱਕੀਆਂ ਨਿੱਕੀਆਂ ਜਿਹੀਆਂ।
ਬਾਕੀ ਤੁਹਾਨੂੰ ਕਰਾਉਣੇ ਸ਼ੌਂਕ। ਚਲੋ ਠੀਕ ਹੈ ਵੀਰ ਜੀ, ਆਹ ਲੱਗਾ ਜੇ ਬਾਜੀ ਤੇ ਇਹ ਹੁਣ ਇੱਕੀ ਇਹ ਵੀਹ ਤਰੀਕ ਤੇ ਲੜਨਾ ਜੇ ਜੋੜ।
ਤੁਹਾਨੂੰ ਵੀਹ ਨੂੰ ਜੋੜ ਵਿਖਾਵਾਂਗੇ, ਹਾਰਨਾ ਹੀ ਆ।
ਬਾਕੀ ਵੀਹ ਨੂੰ ਜੋੜ ਕਰ ਦਿਖਾਵਾਂਗੇ ਕਿ ਕੀ ਬਣਦਾ ਇਹਦਾ, ਹਾਰਦਾ ਕਿ ਜਿੱਤਦਾ ਆ, ਇਹ ਦੱਸਾਂਗੇ। ਬਾਕੀ ਕਹਿੰਦੇ ਲੜਾਈ ਤੇ ਦਿਖਾਈ ਦੀ ਨਹੀਂ ਆ ਇੱਥੇ, ਇਹ ਦਿਖਾਉਣੀ ਹੁੰਦੀ ਤੇ ਤੁਹਾਨੂੰ ਸਾਰੀ ਬੜੀਆਂ ਲੜਾਈਆਂ ਕਰਾਈ ਦੀਆਂ, ਫਿਰ ਉਹ ਵੀ ਵਿਖਾਇਆ ਕਰਨੀਆਂ ਸੀ। ਚਲੋ ਠੀਕ ਆ, ਓਕੇ ਬਾਏ ਵੀਰ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਆਓ ਚੱਲੀਏ।